ਸਰ, ਪਹਿਲਾਂ ਤੁਹਾਨੂੰ ਮੁਬਾਰਕਾਂ, ਤੁਸੀਂ ਅੱਜ ਡਿਕਲੇਅਰ ਹੋ ਚੁੱਕੇ ਹੋ ਐਜ ਏ ਜਨਰਲ ਸੈਕਟਰੀ। ਤੁਸੀਂ ਕੀ ਕਹੋਗੇ ਅੱਜ ਦੇ ਬਾਰੇ 'ਚ? ਔਰ ਤੁਹਾਡੀ ਕੁਆਲੀਫਿਕੇਸ਼ਨ ਤੇ ਵੀ ਸਵਾਲ ਆਇਆ ਸੀਗਾ।
ਮੈਂ ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਇਸ ਕਾਬਲ ਸਮਝਿਆ ਜਨਰਲ ਸੈਕਟਰੀ ਦੀ ਪੋਸਟ ਵਾਸਤੇ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ, ਜੋ ਸਾਡੇ ਸ਼ਹਿਰ ਦੀ ਇੱਕ ਬਹੁਤ ਪ੍ਰਮੁੱਖ ਸੰਸਥਾ ਹੈਗੀ ਹੈ। ਅਤੇ ਮੈਂ ਸਭ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਤਨ ਮਨ ਧਨ ਨਾਲ ਇਸ ਸੰਸਥਾ ਵਾਸਤੇ ਕੰਮ ਕਰਾਂਗਾ ਅਤੇ ਇਸ ਸੰਸਥਾ ਨੂੰ ਪੂਰੇ ਸ਼ਹਿਰ ਦੇ ਅੰਦਰ ਨਹੀਂ, ਪੂਰੀ ਸਟੇਟ ਦੇ ਅੰਦਰ ਨਹੀਂ, ਪੂਰੇ ਦੇਸ਼ ਦੇ ਅੰਦਰ ਟੋਪ ਦੀ ਸੰਸਥਾਵਾਂ ਦੇ ਅੰਦਰ ਲੈ ਕੇ ਆਉਣ 'ਚ ਪੂਰਾ ਯੋਗਦਾਨ ਪਾਵਾਂਗਾ। ਬਾਕੀ ਜਿਹੜਾ ਸਵਾਲ ਤੁਸੀਂ ਸਾਡੀ ਐਜੂਕੇਸ਼ਨ ਕੁਆਲੀਫਿਕੇਸ਼ਨਸ ਦੇ ਉੱਤੇ ਪੁੱਛਿਆ, ਮੈਂ BTech engineering, electronics and communication engineering, ਉਸ ਤੋਂ ਬਾਅਦ masters in engineering, Punjab Engineering College Chandigarh, PEC, ਜੋ ਕਿ ਪੂਰੇ ਨਾਰਥ ਇੰਡੀਆ ਦਾ 7ਵੇਂ ਨੰਬਰ ਦਾ ਇੰਜੀਨੀਅਰਿੰਗ ਕਾਲਜ ਹੈ, ਜਿੱਥੇ ਐਡਮਿਸ਼ਨ ਲੈਣਾ ਹੀ ਇੱਕ ਬਹੁਤ ਵੱਡਾ ਮੁਸ਼ਕਿਲ ਦਾ ਕੰਮ ਹੈਗਾ। ਮੈਂ ਉੱਥੇ ਦਾ ਗੋਲਡ ਮੈਡਲਿਸਟ ਹੈਗਾ ਜੀ, ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ ਦਾ। ਫਿਰ ਉਸ ਤੋਂ ਬਾਅਦ ਸਾਡੇ ਰਕੇਸ਼ ਕੁਮਾਰ ਕੁਕਰੇਜਾ ਜੀ, ਜੋ ਪ੍ਰਧਾਨਗੀ ਦੀ ਪੋਸਟ ਵਾਸਤੇ ਖੜ੍ਹੇ ਨੇ, ਇਹ ਪਟੇਲ ਮੈਮੋਰੀਅਲ ਕਾਲਜ, ਇਸੇ ਕਾਲਜ ਤੋਂ ਹੀ ਗ੍ਰੈਜੂਏਟ ਹੈਗੇ ਨੇ ਅਤੇ ਬੜੇ ਚੰਗੇ ਨੰਬਰਾਂ ਦੇ ਨਾਲ ਇਹਨਾਂ ਨੇ ਗ੍ਰੈਜੂਏਸ਼ਨ ਉਰੇ ਤੋਂ ਕੀਤੀ ਹੈ। ਸਾਡੇ ਫਾਈਨੈਂਸ ਸੈਕਟਰੀ ਦੀ ਪੋਸਟ ਵਾਸਤੇ ਮਿਸਟਰ ਰਿਤੇਸ਼ ਬੰਸਲ ਜੀ, ਇਹ ਵੀ ਇੱਕ ਗ੍ਰੈਜੂਏਟ ਨੇ ਅਤੇ ਬਹੁਤ ਹੀ ਅੱਛਾ ਕਾਰੋਬਾਰ ਆਪਣੀ ਫੈਕਟਰੀ ਚਲਾ ਰਹੇ ਹੈਗੇ ਨੇ। ਸਾਡੇ ਚਿਰਾਗ ਕਾਲੜਾ ਜੀ, ਜੋ ਸੈਕਟਰੀ ਦੀ ਪੋਸਟ ਵਾਸਤੇ ਖੜ੍ਹੇ ਨੇ, ਇਹ ਵੀ ਬੀਟੈਕ ਇੱਕ ਇੰਜੀਨੀਅਰ ਹੈਗੇ ਨੇ, ਜਿਨ੍ਹਾਂ ਨੇ ਇੱਕ ਬਹੁਤ ਹੀ ਅੱਛੀ ਇੰਜੀਨੀਅਰਿੰਗ ਦੀ ਡਿਗਰੀ ਕੀਤੀ ਹੈ। ਤਾਂ ਸਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਮੈਨੂੰ ਨਹੀਂ ਲੱਗਦਾ ਜੀ ਕਿਸੇ ਵੀ ਕਿਸਮ ਤੋਂ ਘੱਟ ਹੈ ਅਤੇ ਸਾਡੇ ਨਾਲ ਸਾਡਾ ਕੋਈ ਵੀ ਕਿਸੇ ਵੀ ਕਿਸਮ ਦਾ ਐਜੂਕੇਸ਼ਨ ਕੁਆਲੀਫਿਕੇਸ਼ਨ 'ਚ ਕਿਸੇ ਦੇ ਨਾਲ ਕੋਈ ਮੁਕਾਬਲਾ ਹੈ। ਜੇ ਅਸੀਂ ਇਸ ਚੀਜ਼ ਨੂੰ ਇੱਕ ਮੁਕਾਬਲੇ ਦਾ ਮੁੱਦਾ ਬਣਾ ਕੇ ਜਾਂ ਇਸ ਚੀਜ਼ ਨੂੰ ਮੁਕਾਬਲੇ ਦਾ ਇੱਕ ਹਿੱਸਾ ਰੱਖਦੇ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਸਾਡੀ ਕੁਆਲੀਫਿਕੇਸ਼ਨ ਦੇ ਆਧਾਰ 'ਤੇ ਇਹ ਇਲੈਕਸ਼ਨ ਹੋਣੀ ਹੀ ਨਹੀਂ ਚਾਹੀਦੀ ਅਤੇ ਸਾਨੂੰ ਸਾਰਿਆਂ ਨੂੰ ਇੱਦਾਂ ਹੀ ਇਹ ਪੋਸਟਾਂ ਦੇ ਦੇਣੀਆਂ ਚਾਹੀਦੀਆਂ ਅਤੇ ਸਾਨੂੰ ਸੁਸਾਇਟੀ ਨੂੰ ਸਰਵ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਜੀ। ਧੰਨਵਾਦ ਜੀ।
ਹੋਰ ਵੀ ਕੋਈ ਕੁਐਸਚਨ ਹੈਗਾ? ਬਸ ਇੱਕ ਰਿਟ ਪਾਈ ਹੋਈ ਸੀਗੀ, ਉਹ ਕੀ ਕਾਰਨ ਸੀਗਾ, ਕੀ ਮਸਲਾ ਕੀ ਉਸਦਾ?
ਨਮਸਕਾਰ ਜੀ, ਮੈਂ ਰਿਤੇਸ਼ ਬੰਸਲ, ਪਟੇਲ ਮੈਨੇਜਮੈਂਟ ਵਾਸਤੇ ਮੈਂ ਫਾਈਨਾਂਸ ਸੈਕਟਰੀ ਦੀ ਪੋਸਟ ਦੇ ਵਾਸਤੇ ਇਲੈਕਸ਼ਨ ਲੜ ਰਿਹਾ ਗਾ ਔਰ ਮੇਰੇ ਅਗੇਂਸਟ ਅਭਿਨਵ ਓਬਰਾਏ ਹੈ। ਮੈਨੂੰ ਸਮਝ ਨਹੀਂ ਆਉਂਦਾ ਵੀ ਕਿਸ ਬਿਹਾਫ ਦੇ ਉੱਤੇ ਇੱਥੇ ਕਾਲਜ ਵਿੱਚ ਇਲੈਕਸ਼ਨ ਲੜ ਰਹੇ ਹੈਗੇ। ਉਹ ਇੱਕ ਪਾਸੇ ਤਾਂ ਕੋਰਟ ਦੇ ਵਿੱਚ ਕੇਸ ਪਾ ਰਹੇ ਹੈ ਵੀ ਜਿਹੜੇ ਇੱਥੇ 50 ਮੈਂਬਰਸ ਨਵੇਂ ਐਡ ਕੀਤੇ ਹੈ, ਉਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ, ਉਹਨਾਂ ਦੇ VOTING rights ਖਤਮ ਕੀਤੇ ਜਾਣ, ਉਹਨਾਂ ਨੂੰ ਕਾਲਜ ਦੇ ਵਿੱਚੋਂ ਕੱਢਿਆ ਜਾਵੇ। ਔਰ ਸੈਕੰਡਲੀ ਉਹ ਇਲੈਕਸ਼ਨ ਲੜ ਰਿਹਾ ਵੀ ਮੈਨੂੰ ਇੱਥੇ ਕਾਲਜ ਦੇ ਵਿੱਚੋਂ ਬਹੁਮਤ ਮਿਲੇਗਾ, ਮੈਂ ਇੱਥੇ ਫਾਈਨਾਂਸ ਸੈਕਟਰੀ ਬਣਨਾ ਹੈ। ਬੜੀ ਹੈਰਾਨੀ ਵਾਲੀ ਗੱਲ ਹੈ ਵੀ ਉਹਨਾਂ ਦਾ ਮਾਨਸਿਕ ਸੰਤੁਲਨ ਕਿਸ ਟਾਈਪ ਦਾ ਚੱਲ ਰਿਹਾ ਇਸ ਵੇਲੇ। ਔਰ ਸਾਡੀ ਸਾਰੀ ਟੀਮ ਦਾ ਜੋ ਹੈ, ਸਾਰੀ ਐਜੂਕੇਟਿਡ ਟੀਮ ਹੈ ਔਰ ਅਸੀਂ ਇੱਥੇ ਜਿੱਤ ਕੇ ਆਵਾਂਗੇ। ਸਾਨੂੰ ਪੂਰਨ ਵਿਸ਼ਵਾਸ ਹੈ ਜਿੱਤ ਕੇ ਆਵਾਂਗੇ ਔਰ ਕਾਲਜ ਦੀ ਬਿਹਤਰੀ ਵਾਸਤੇ ਬਹੁਤ ਵਧੀਆ ਕੰਮ ਕਰਾਂਗੇ। ਸਾਡੀ ਜੋ ਨਵੀਆਂ ਪਲੈਨਿੰਗਸ ਹੈ, ਉਹ ਅਸੀਂ ਇੱਥੇ ਇੰਪਲੀਮੈਂਟ ਕਰਾਂਗੇ ਤਾਂ ਕਿ ਇਹ ਜਿਹੜਾ ਪਟੇਲ ਕਾਲਜ ਹੈ, ਪਟੇਲ ਸਕੂਲ ਹੈ, ਉਹ ਰਾਜਪੁਰਾ ਦੀ ਸ਼ਾਨ ਬਣ ਸਕੇ, ਰਾਜਪੁਰਾ ਦੇ ਵਿੱਚ ਅੱਛਾ ਨਾਮ ਕਮਾਇਆ ਜਾ ਸਕੇ। ਗੱਲ ਹੋਰ ਦੱਸਣਾ ਚਾਹੁੰਦਾ ਗਾ ਵੀ ਅਭਿਨਵ ਓਬਰਾਏ ਨੇ ਜਿਹੜਾ ਇੱਥੇ ਕਾਲਜ ਦੇ ਵਿੱਚ ਕੇਸ ਪਾਇਆ ਹੋਇਆ ਮੈਂਬਰਸ ਦੇ ਉੱਤੇ, ਪਹਿਲਾਂ ਤਾਂ ਉਹਨਾਂ ਨੇ ਕੋਰਟ ਤੋਂ ਸਟੇ ਮੰਗੀ ਕਿ ਇੱਥੇ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਠੀਕ ਹੈ। ਸੈਕੰਡਲੀ, ਕੇਸ ਕੀਤਾ ਹੋਇਆ ਹੈਗਾ, ਕੋਰਟ ਨੇ ਜਿਹੜਾ ਇਲੈਕਸ਼ਨ ਵਾਸਤੇ ਸਟੇ ਮੰਗੀ ਸੀ, ਉਹ ਤਾਂ ਡਿਸਮਿਸ ਕਰਤੀ ਨਾਲ ਦੀ ਨਾਲ ਕਿ ਇਹੋ ਜਿਹਾ ਕੋਈ ਸਿਸਟਮ ਨਹੀਂ ਹੈ ਕਿ ਤੁਸੀਂ ਕੇਸ ਪਾਓ ਇੱਕ ਸੰਸਥਾ 'ਤੇ। ਵੈਸੇ ਵੀ ਇਹ ਗਲਤ ਚੀਜ਼ ਹੈ, ਇੱਕ ਸੰਸਥਾ ਦੇ ਤੁਸੀਂ ਨਾਮੇਵਰ ਸੰਸਥਾ ਦੇ ਮੈਂਬਰ ਹੋ ਕੇ ਉਹਦੇ ਉੱਤੇ ਕੇਸ ਕਰ ਰਹੇ ਹੋ, ਇਹਦੇ ਨਾਲ ਤੁਸੀਂ ਕਿਹਦੀ ਛਵੀ ਖਰਾਬ ਕਰ ਰਹੇ ਹੋ? ਬਹੁਤ ਹੈਰਾਨੀ ਵਾਲੀ ਗੱਲ ਹੈ। ਸਾਡੇ ਕੋਲ ਇਹ ਡਾਕੂਮੈਂਟਸ ਆਏ ਹੋਏ ਆ ਕੋਰਟ ਵੱਲੋਂ, ਜੋ ਕਿ ਇਹਨਾਂ ਨੇ ਕੋਰਟ ਕੇਸ ਕੀਤਾ ਸੀ ਔਰ ਕੋਰਟ ਕੇਸ ਜੋ ਚੱਲ ਰਿਹਾ ਹੈਗਾ, ਉਹ ਵੀ ਛੇਤੀ ਹੀ ਡਿਸਮਿਸ ਹੋ ਜਾਏਗਾ। ਸਾਨੂੰ ਸਮਝ ਨਹੀਂ ਆਉਂਦਾ ਵੀ ਕਿਸ ਤਰ੍ਹਾਂ ਇਲੈਕਸ਼ਨ ਵਾਸਤੇ ਮੈਂਬਰਸ ਤੋਂ ਵੋਟਸ ਮੰਗਣਗੇ, ਠੀਕ ਹੈ। ਇਹ ਤਾਂ ਇਹਨਾਂ ਦਾ ਅੱਜ ਹੀ ਇਹ ਹਾਲ ਹੈ ਤੇ ਜਦੋਂ ਨੰਬਰ 1 ਤਾਂ ਇਹ ਜਿੱਤ ਕੇ ਹੀ ਨਹੀਂ ਆ ਸਕਦੇ। ਪਰ ਮੈਨੂੰ ਸੋਚ ਦੇ ਉੱਤੇ ਬਹੁਤ ਹੈਰਾਨੀ ਹੈ ਵੀ ਇਹ ਇਲੈਕਸ਼ਨ ਤੋਂ ਪਹਿਲਾਂ ਹੀ ਮਤਲਬ ਇਹਨਾਂ ਦੀਆਂ ਇਹ ਹਾਲ ਹੈ, ਇਹਨਾਂ ਦੀਆਂ ਇਹ ਸੋਚ ਹੈ ਵੀ ਮੈਂਬਰਸ ਨੂੰ ਇੱਥੋਂ ਅਸੀਂ ਕੱਢੀਏ। ਜਿਹੜੇ ਰਾਜਪੁਰਾ ਦੇ ਟੌਪ ਦੇ ਬੰਦੇ ਇੱਥੇ ਮੈਂਬਰਸ ਬਣੇ ਹੋਏ ਆ, ਉਹਨਾਂ ਵਾਸਤੇ ਕਿੰਨੇ ਗਲਤ ਖਿਆਲਾਤ ਹੈ। ਜੇ ਬਾਈ ਚਾਂਸ 1.1% ਇਹ ਮੰਨ ਲਓ ਕਿ ਇਹ ਆ ਗਏ, ਤਾਂ ਇਹਨਾਂ ਨੇ ਕਾਲਜ ਦਾ ਜਿਵੇਂ ਕਹਿੰਦੇ ਕਿ ਬੇੜਾ ਗਰਕ ਕਰ ਦੇਣਾ ਹੈ, ਪੰਜਾਬੀ ਦੇ ਵਿੱਚ ਜੇ ਮੈਂ ਕਹਾਂ ਤਾਂ, ਹੈ ਨਾ। ਔਰ ਇਹਨਾਂ ਨੇ ਜਿਹੜੇ ਵੀ ਰਾਜਪੁਰਾ ਦੇ ਅੱਛੇ ਲੋਕ ਮੈਂਬਰ ਬਣੇ ਆ, ਕੱਢ ਦੇਣੇ ਉਹਨਾਂ ਨੂੰ, ਸਾਰਿਆਂ ਨੂੰ ਬਾਹਰ ਕੱਢ ਦੇਣਾ। ਇਸ ਕਰਕੇ ਮੇਰੀ ਸਾਰੇ ਪਟੇਲ ਮੈਨੇਜਮੈਂਟ ਦੇ ਸਾਰੇ ਮੈਂਬਰਸ ਨੂੰ ਇਹੀ ਅਪੀਲ ਹੈ ਕਿ ਸਾਡੀ ਵੱਧ ਤੋਂ ਵੱਧ ਮਦਦ ਕਰੋ ਔਰ ਸਾਨੂੰ ਵੋਟ ਪਾ ਕੇ ਜਿਤਾਓ ਔਰ ਆਪਾਂ ਕਾਲਜ ਦੀ ਬਿਹਤਰੀ ਕਰ ਸਕੀਏ ਤਾਂ ਕਿ ਰਾਜਪੁਰੇ ਦਾ ਨਾਮ ਉੱਚਾ ਹੋ ਸਕੇ। Thank you.